ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੋ ਜਾਸੂਸ ਫੜੇ ਗਏ ਨੇ ਜੋ ਪਾਕਿਸਤਾਨ ਦੇ ਲਈ ਜਾਸੂਸੀ ਕਰਦੇ ਸੀ। ਭਾਰਤੀ ਫੌਜਾਂ ਦੀ ਜਾਣਕਾਰੀ ਜੋ ਸੀ ਉਹ ਪਾਕਿਸਤਾਨ ਨੂੰ ਦਿੰਦੇ ਸੀ, ਤਾਂ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਉਹ ਦੋ ਸ਼ਖਸ ਜੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੇ ਵੱਲੋਂ ISI ਨੂੰ ਲਗਾਤਾਰ ਹੀ ਭਾਰਤੀ ਫੌਜਾਂ ਦੀ ਜਾਣਕਾਰੀ ਜੋ ਸੀ ਉਹ ਮੁਹੱਈਆ ਕਰਵਾਈ ਜਾਂਦੀ ਸੀ। ਭਾਰਤੀ ਫੌਜਾਂ ਦੀ ਮੂਵਮੈਂਟ ਜੋ ਹੁੰਦੀ ਸੀ, ਉਹ ਸਾਰੀ ਦੀ ਸਾਰੀ ਜਾਣਕਾਰੀ ISI ਨੂੰ ਦਿੱਤੀ ਜਾਂਦੀ ਸੀ। ਤਾਂ ਹੁਣ ਸ਼ੱਕ ਦੇ ਆਧਾਰ ਦੇ ਉੱਤੇ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਜਾਸੂਸ ਫੜੇ ਗਏ ਨੇ ਜੋ ਪਾਕਿਸਤਾਨ ਨੂੰ ਭਾਰਤ ਦੀ ਖੂਫੀਆ ਜਾਣਕਾਰੀ ਜੋ ਹੁੰਦੀ ਸੀ ਉਹ ਮੁਹੱਈਆ ਕਰਵਾਉਂਦੇ ਸੀ। ਕਈ ਸੋਸ਼ਲ ਮੀਡੀਆ ਪਲੇਟਫਾਰਮ ਦੇ ਯੂਟਿਊਬਰ ਵੀ ਫੜੇ ਗਏ ਨੇ ਜਾਸੂਸੀ ਦੇ ਇਲਜ਼ਾਮ ਦੇ ਵਿੱਚ। ਤਾਂ ਉੱਥੇ ਹੀ ਦੱਸ ਦਈਏ ਕਿ ਖਬਰ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਦੇ ISI ਦੇ ਨਾਲ ਸੰਬੰਧ ਹੋਣ ਦੀ ਵੀ ਗੱਲ ਕੀਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਇਹਨਾਂ ਦੇ ਕੋਲੋਂ ਜਿੰਦਾ ਕਾਰਤੂਸ ਅਤੇ ਹਥਿਆਰ ਵੀ ਬਰਾਮਦ ਹੋਏ ਨੇ। ਇਹਨਾਂ ਦੇ ਵੱਲੋਂ ਹੈਰੋਇਨ ਦੀ ਜੋ ਤਸਕਰੀ ਸੀ ਉਹ ਵੀ ਕੀਤੀ ਜਾਂਦੀ ਸੀ ਪਾਕਿਸਤਾਨ ਦੇ ਨਾਲ ਰਲ ਕੇ। ਤਾਂ ਦੱਸ ਦਈਏ ਕਿ ਇੱਕ ਦਾ ਨਾਂ ਸੁਖਪ੍ਰੀਤ ਸਿੰਘ ਔਰ ਦੂਸਰੇ ਦਾ ਨਾਂ ਕਰਨਵੀਰ ਸਿੰਘ ਦੱਸਿਆ ਜਾ ਰਿਹਾ, ਜੋ ਕਿ ISI ਨੂੰ ਭਾਰਤੀ ਫੌਜ ਦੀ ਖੂਫੀਆ ਜਾਣਕਾਰੀ ਦਿੰਦੇ ਸੀ, ਦੁਸ਼ਮਣ ਦੇਸ਼ ਨੂੰ ਭਾਰਤੀ ਫੌਜ ਦੀ ਮੂਵਮੈਂਟ ਦੀ ਸਾਰੀ ਦੀ ਸਾਰੀ ਜਾਣਕਾਰੀ ਦਿੰਦੇ ਸੀ। ਉੱਥੇ ਹੀ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਇਹਨਾਂ ਦੇ ਵੱਲੋਂ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਵਿੱਚ ਭਾਰਤੀ ਫੌਜਾਂ ਦੀ ਜੋ ਮੂਵਮੈਂਟ ਹੁੰਦੀ ਸੀ ਉਸ ਦੀ ਸਾਰੀ ਖੂਫੀਆ ਜਾਣਕਾਰੀ ਜੋ ISI ਨੂੰ ਦਿੱਤੀ ਜਾਂਦੀ ਸੀ, ਪਾਕਿਸਤਾਨ ਨੂੰ ਮੁਹੱਈਆ ਕਰਾਈ ਜਾਂਦੀ ਸੀ, ਜਿਸ ਦੇ ਬਦਲੇ ਇਹਨਾਂ ਨੂੰ ਪੈਸੇ ਵੀ ਮਿਲੇ ਨੇ, ਕਰੀਬ 1 ਲੱਖ ਰੁਪਏ ਮਿਲ ਚੁੱਕੇ ਨੇ। ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਜਾਣਕਾਰੀ ਜੋ ਇਹ ਦਿੰਦੇ ਸੀ, ਪਾਕਿਸਤਾਨ ਨੂੰ ਮੁਹੱਈਆ ਕਰਾਉਂਦੇ ਸੀ, ISI ਨੂੰ ਜੋ ਵੀ ਭਾਰਤੀ ਫੌਜਾਂ ਦੀ ਜਾਣਕਾਰੀ ਦਿੰਦੇ ਸੀ, ਉਸ ਦੇ ਬਦਲੇ ਇਹਨਾਂ ਨੂੰ ਪੈਸੇ ਮਿਲਦੇ ਸੀ। ਹੁਣ ਕਰੀਬ 1 ਲੱਖ ਰੁਪਏ ਤੱਕ ਜੋ ਇਹਨਾਂ ਨੂੰ ਮਿਲ ਚੁੱਕੇ ਨੇ, ਉਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਹਨਾਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਹੀ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਜੇ ਇਹਨਾਂ ਦੇ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਇਹਨਾਂ ਦੇ ਪਾਸੋਂ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
15 ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ, ਕਰਮਵੀਰ ਤੇ ਸੁਖਪ੍ਰੀਤ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਔਰ ਇਹ ਦੋਨੋਂ ਬੰਦੇ ਸਾਡੇ ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ। ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀਆਂ ਆ, ਉਹ ਸਾਰੀਆਂ ਸਾਡੇ ਹੁਣ ਧਿਆਨ ਚ ਆ ਗਈਆਂ ਆ। ਪੰਜਾਬ, ਹਿਮਾਚਲ ਐਂਡ J&K ਤਿੰਨਾਂ ਸਟੇਟਾਂ 'ਚ ਇਹ ਗਏ ਆ। ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ। ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਵਡ ਸੀਗੇ। ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ, ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ, ਉਹਨਾਂ ਦੇ ਇਹ ਮੈਂਬਰ ਸੀਗੇ। ਉਹਨਾਂ ਦੇ ਜ਼ਰੀਏ ਹੀ ਇਹ ISI ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ISI ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ। ਇਹਨਾਂ ਨੂੰ ਹੁਣ ਤੱਕ 1 ਲੱਖ ਰੁਪਇਆ, ਇਹ ਜਿਹੜੀਆਂ ਸੀਕ੍ਰੇਟ ਇਨਫੋਰਮੇਸ਼ਨਸ ਲੀਕ ਕਰਨ 'ਚ ਇਹਨਾਂ ਨੂੰ 1 ਲੱਖ ਰੁਪਇਆ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ। ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਵੀ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ਟ੍ਰਾਂਜੈਕਸ਼ਨ ਹੋਈਆਂ ਆ ਤੇ ਉਹਨੂੰ ਵੀ ਅਸੀਂ ਡਿਟੇਲ 'ਚ ਲੈ ਕੇ ਜਾਵਾਂਗੇ ਜੀ। ਇਹਨਾਂ ਦਾ ਹੀ ਇੱਕ ਹੋਰ ਸਾਥੀ, ਇਹਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ। ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਸੀ, ISI ਸੀ, ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹਦੀ ਇਸ ਕੇਸ 'ਚ ਅਰੈਸਟ ਪਾਵਾਂਗੇ। ਇਹਨਾਂ ਦੀ ਇੰਟਰੋਗੇਸ਼ਨ 'ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ, ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਰਿਕਵਰੀ ਵੀ ਹੋਈ?
ਇਹਨਾਂ ਤੋਂ ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ। ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ, 30 ਬੋਰ ਦੇ ਜਿਹੜਾ ਪਿਸਟਲ ਆ, ਉਹਦੇ 8 ਰੌਂਦ ਵੀ ਇਹਨਾਂ ਤੋਂ ਮਿਲੇ ਆ ਜੀ। Thank you.
Sir, ਕੋਈ ਕੁਝ ਮੋਬਾਈਲ ਸੀ ਇਹਨਾਂ, ਮੋਬਾਈਲ ਫੋਨ ਇਹਨਾਂ ਦੇ?
ਹਾਂ, ਜਿਹੜਾ ਦੇਖੋ ਮੋਬਾਈਲ ਫੋਨ ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ, ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਆ ਜੀ, ਔਰ ਕਾਫੀ ਉਸ 'ਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਸਟਰੋਂਗ।
ਸਰ, ਪਹਿਲਗਾਮ ਹਮਲੇ ਤੋਂ ਬਾਅਦ ਹੀ ਇਹਨਾਂ ਨੇ ਕਰਨਾ ਸ਼ੁਰੂ ਕੀਤਾ ਸੀ?
ਪਹਿਲਗਾਮ, ਦੇਖੋ, ਇਹ ਪਾਕਿਸਤਾਨ ISI ਔਰ ਉਹਨਾਂ ਸਮਗਲਰਾਂ ਨਾਲ ਤਾਂ ਪਹਿਲਾਂ ਦੇ ਇਨ ਟੱਚ ਸੀਗੇ, ਪਰ ਜਦੋਂ ਇੱਕ ਪਹਿਲਗਾਮ ਇੱਕ ਟੈਰਰਿਸਟ ਐਕਟ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇਖ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੇਟ ਇਨਫੋਰਮੇਸ਼ਨ ਆ regarding our security forces, regarding our army, ਉਹ ਸਾਨੂੰ ਭੇਜੋ, ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ।
ਸਰ, ਜੰਗ ਦੇ ਦੌਰਾਨ ਕੋਈ ਇਹਨਾਂ ਜਾਣਕਾਰੀ ਦਿੱਤੀ ਤਾਂ ਨਹੀਂ ਦੇਸ਼?
ਹਾਂਜੀ, ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ ਤੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸਿੰਦੂਰ ਵੀ ਚੱਲ ਰਿਹਾ ਸੀ, ਉਸ ਦੌਰਾਨ ਵੀ ਇਹ ਐਕਟਿਵ ਸੀਗੇ, ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨਸ ਲੀਕ ਕੀਤੀਆਂ ਜੀ।
ਸਰ, ਇਦਾਂ ਦੀ ਕੋਈ ਇਨਫੋਰਮੇਸ਼ਨ ਦੱਸ ਸਕਦੇ ਹੋ ਕਿ ਜਿਹਨੇ?
ਨਹੀਂ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂੰਗਾ ਜੀ, ਕਿਉਂਕਿ ਉਹ ਸਾਰੀਆਂ ਸੀਕ੍ਰੇਟ ਇਨਫੋਰਮੇਸ਼ਨਸ ਆ, ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਤੁਹਾਨੂੰ।
ਸਰ, ਸੈਕੰਡਲੀ ਇਹਨਾਂ ਦੀ ਜੇ ਬੈਕਗ੍ਰਾਉਂਡ ਦੇਖੀ ਜਾਵੇ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਕੋਈ ਜਾਂ ਜੇ?
ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਈ ਜੀ, ਕਿਉਂਕਿ ਆਲਰੇਡੀ ਇਹ ਚੀਜ਼ਾਂ 'ਚ ਇਨਵੋਲਵ ਸੀਗੇ ਔਰ ਅਸੀਂ ਸ਼ੁਰੂ ਤੋਂ ਹੀ ਜਦੋਂ ਤੋਂ ਇਹ ਆਪਰੇਸ਼ਨ ਸਿੰਦੂਰ ਹੁੰਦਾ ਹੈ ਜਾਂ ਉਸ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਇਸ ਚੀਜ਼ਾਂ ਪ੍ਰਤੀ ਐਕਟਿਵ ਸੀਗੀ, ਕਿਉਂਕਿ ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇੱਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਣ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ। ਇਸ ਪੱਖੋਂ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। ਅੱਗੇ ਵੀ ਇਹਨਾਂ ਬਾਰੇ ਅਸੀਂ ਬਰੀਫ ਕਰ ਚੁੱਕੇ ਹਾਂ, ਦੋ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਆ ਆਲਰੇਡੀ।